ਕਿਵੇਂ ਹੋ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਸੀਗਾ ਸੰਡੇ, ਅੱਜ ਸੀਗਾ ਮੈਂ ਘਰੇ ਤੇ ਮੈਂ ਹੁਣੇ ਹੁਣੇ ਉੱਠ ਕੇ ਰੈਡੀ ਹੋ ਕੇ ਤੇ ਮੈਂ ਬਾਹਰ ਆਇਆ ਸੀਗਾ ਤੇ ਦੇਖਿਆ ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ। ਚਲੋ ਫਿਰ ਮੈਂ ਤੁਹਾਨੂੰ ਮੀਂਹ ਦਿਖਾਉਂਦਾ। ਦੇਖ ਸਕਦੇ ਹੋ ਗਾਇਸ, ਕਿੰਨਾ ਜ਼ਿਆਦਾ ਮੀਂਹ ਆ ਗਿਆ ਤੇ ਜਿਹੜੀਆਂ ਕਣੀਆਂ ਦੇਖ ਸਕਦੇ ਹੋ। ਕਰਦੇ ਹਾਂ ਸਟੱਡੀ। ਆਪਣਾ ਕੱਲ੍ਹ ਨੂੰ ਹੈਗਾ ਮੈਥ ਦੇ ਸੈਕਿੰਡ ਚੈਪਟਰ ਦਾ ਟੈਸਟ ਐਨ ਸੀ ਆਰ ਟੀ। ਤੇ ਚਲੋ ਫਿਰ ਆਜੋ, ਹੁਣ ਮੈਂ ਸਟੱਡੀ ਕਰੀਏ ਤੇ ਨਾਲੇ ਤੁਹਾਨੂੰ ਦਿਖਾਉਂਦਾ। ਚਲੋ ਕਰੀਏ। ਗਾਇਸ, ਮੈਂ ਹੁਣ ਰਿਵੀਜ਼ਨ ਕਰਦਾ ਪਿਆ। ਚਲੋ ਮੈਂ ਰਿਵੀਜ਼ਨ ਕਰਕੇ ਤੁਹਾਨੂੰ ਫਿਰ ਮਿਲਦਾ। ਗਾਇਸ, ਆਪਾਂ ਫਿਰ ਇੱਕ ਲਾਇਆ ਜੁਗਾੜ ਤੇ ਆਪਾਂ ਬੈਟਰੀ ਲਾ ਕੇ ਉਹਦੇ ਨਾਲ ਲਾਈਟ ਕਰਤੀ ਕਨੈਕਟ। ਚਲੋ ਤੁਹਾਨੂੰ ਦਿਖਾਈਏ। ਮੈਂ ਜੁਗਾੜ ਬਣਾਇਆ ਆ, ਮੇਰੀ ਬੈਟਰੀ ਸੀ ਤੇ ਆਹ ਲਾਈਟ ਲਾਤੀ। ਹੁਣ ਅੱਗੇ ਤੁਹਾਨੂੰ ਫਿਟਿੰਗ ਕਰਕੇ ਦਿਖਾਉਂਦੇ ਹਾਂ। ਆਪਣਾ ਜੁਗਾੜ ਹੋ ਗਿਆ ਗਾਇਸ ਫਿੱਟ। ਆ ਦੇਖੋ, ਐਵੇਂ ਦਾ ਬਣਿਆ। ਇਹ ਆਹ ਵਾਲੀ ਤਾਰ ਹੈ, ਆਹ ਵਾਲੀ, ਤੇ ਆਪਾਂ ਇਹਨੂੰ ਇਹਦੇ ਨਾਲ ਟੱਚ ਕਰਦੇ ਹਾਂ, ਇਹਨੇ ਜਦੋਂ ਚੱਲ ਪੈਣਾ। ਦੇਖੋ, ਤੇ ਗਾਇਸ, ਮੀਂਹ ਬਹੁਤ ਪੈ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਬਾਹਰ, ਦੇਖਦੇ ਹਾਂ ਕਿੰਨਾ ਕੁ ਪਾਣੀ ਖੜ੍ਹ ਗਿਆ। ਮੀਂਹ ਤਾਂ ਬਾਹਰ ਬਹੁਤ ਪੈ ਗਿਆ ਤੇ ਪਾਣੀ ਵੀ ਬਹੁਤ ਜ਼ਿਆਦਾ ਖੜ੍ਹਾ ਹੋ ਗਿਆ। ਜੇ ਆਪਾਂ ਜਾਵਾਂਗੇ ਤੇ ਆਪਾਂ ਤਿਲਕ ਕੇ ਡਿੱਗ ਵੀ ਸਕਦੇ ਹਾਂ। ਤੇ ਆਪਾਂ ਕੋਠੇ ਤੇ ਜਾ ਕੇ ਦੇਖ ਲੈਂਦੇ ਹਾਂ ਕਿ ਬੱਦਲ ਕਿੰਨਾ ਕੁ ਹੋ ਗਿਆ। ਕੋਠੇ ਦਾ ਆਪਾਂ ਵਿਊ ਦੇਖ ਲੈਂਦੇ ਹਾਂ, ਵੈਦਰ ਕਿਹੋ ਜਿਹਾ ਹੋਇਆ ਹੋਇਆ। ਚਲੋ ਫਿਰ ਦੇਖੀਏ। ਆਪਾਂ ਹੁਣ ਜਾ ਰਹੇ ਹਾਂ ਉੱਤੇ, ਦੇਖਦੇ ਹਾਂ ਉੱਤੇ ਦਾ ਵਿਊ ਕਿਵੇਂ ਦਾ ਆ ਰਿਹਾ। ਦੇਖ ਸਕਦੇ ਹੋ ਗਾਇਜ਼ ਵਿਊ। ਮੈਨੂੰ ਗਾਇਜ਼ ਮਿਲਿਆ ਸੀਗਾ ਟੈਸਟ, ਉਹ ਮੈਂ ਲਰਨ ਕਰ ਲਿਆ, ਰਿਵੀਜ਼ਨ ਕਰ ਲਈ ਸੀਗਾ ਮੈਥ ਦਾ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਆਪਾਂ ਕੱਲ੍ਹ ਦੇ ਵਲੌਗ 'ਚ। Thanks for watching, like, subscribe, share ਜ਼ਰੂਰ ਕਰ ਦਿਓ।